ਜਿਹੜਾ ਇਕੱਠ ਰੱਖਿਆ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਤੇ ਕੀ ਕਹਿਣਾ ਤੁਹਾਡਾ?
ਇਕੱਠ ਜੀ ਪੰਜਾਬ ਤੋਂ, ਹਰਿਆਣੇ, ਦਿੱਲੀ ਤੋਂ, ਪੰਜਾਬ ਦੇ ਇੰਡੀਆ ਦੇ ਵੱਖ-ਵੱਖ ਸਟੇਟਾਂ ਤੋਂ ਲੋਕ ਆਪ ਮੁਹਾਰੇ ਆਏ ਆ। ਇੱਥੇ ਕੋਈ ਬੰਦਾ ਕੋਈ ਕੋਈ ਕਿਸੇ ਨੂੰ ਕਿਰਾਇਆ ਨਹੀਂ ਦਿੱਤਾ ਗਿਆ, ਕੋਈ ਸਾਰੇ ਬੰਦੇ ਆਪੋ ਆਪਣਾ ਖਰਚਾ ਕਰਕੇ ਹੁੰਮ ਹੁਮਾ ਕੇ ਪਹੁੰਚੇ। ਗਿਣਤੀ ਲੱਖਾਂ ਦੇ ਵਿੱਚ ਤੁਹਾਡੇ ਸਾਹਮਣੇ ਆ। ਸੜਕਾਂ ਜਾਮ ਨੇ, ਇੰਟੈਲੀਜੈਂਸ ਦੀਆਂ ਰਿਪੋਰਟਾਂ ਫੇਲ ਨੇ, ਲੱਖਾਂ ਤੋਂ ਉੱਤੇ ਗਿਣਤੀ ਹੈ ਇਹ।
ਇਹ ਜਿਸ ਤਰ੍ਹਾਂ ਕਿ ਖਾਲਸਾ ਜੀ ਫਰੀਦਕੋਟ ਵਾਲੇ ਐਮਪੀ ਨੇ ਕਿਹਾ ਕਿ ਇਹਦਾ ਫ- ਫਰਮਾਨ ਵਾਪਸ ਲੈ ਲਿਆ, ਜੇ ਪਤਾ ਤੁਹਾਨੂੰ ਉਹਦੇ ਬਾਰੇ?
ਹਾਂਜੀ, ਉਹ ਸਰਕਾਰ ਦੇ ਜਿਹੜਾ ਐਨੀਮਲ ਹਸਬੈਂਡਰੀ ਬੋਰਡ ਤੇ ਐਨੀਮਲ ਵੈਲਫੇਅਰ ਬੋਰਡ ਹੈ, ਉਹਨਾਂ ਨੇ ਇੱਕ ਲੈਟਰ ਕੱਢੀ ਸੀ ਕਬੂਤਰਬਾਜ਼ੀ ਦੇ ਖਿਲਾਫ। ਪਹਿਲਾਂ ਪੇਟਾ ਮੇਲ ਕਰਦੀ ਸੀ ਤੇ ਪੁਲਿਸ ਪ੍ਰਸ਼ਾਸਨ ਸਾਨੂੰ ਐਸਐਸਪੀ ਸਾਹਿਬ ਤੋਂ ਉੱਤੋਂ ਲੈਟਰ ਆ ਆ ਜਾਂਦੀ ਮੇਲ, ਬਾਜ਼ੀਆਂ ਰੁਕ ਜਾਂਦੀਆਂ ਸੀਗੀਆਂ। ਇਹ ਇੱਕ ਪਿੰਡਾਂ ਦਾ ਵਿਰਾਸਤੀ ਖੇਡ ਹੈ, ਸਾਡੇ ਪਿਓ ਦਾਦਾ ਤੋਂ ਇਹ ਖੇਡ ਨਾਲ ਜੁੜੇ ਹੋਏ ਨੇ। ਜਿਹੜੀ ਇਹ ਖੇਡ ਆ, ਇਹ ਕੋਈ ਇੱਥੇ ਮਤਲਬ ਅਸੀਂ ਕਲੂਟੀ ਨਹੀਂ ਕਰਦੇ ਹੈਗੇ। ਉਹ ਜਿਹੜਾ ਬਲਦਾਂ ਵਾਲਾ ਤਾਮਿਲਨਾਡੂ ਦਾ ਐਕਟ ਹੈ ਉੱਨੀ ਸੌ ਸੱਠ, ਉਹ ਦੋ ਹਜ਼ਾਰ ਚੌਦਾਂ ਦਾ ਉਹ ਐਕਟ ਲਾ ਕੇ ਲੈਟਰ ਭੇਜਦਾ ਸੀ, ਪੁਲਿਸ ਨਹੀਂ ਪੜ੍ਹਦੀ ਸੀ, ਐਸਐਚਓ ਨਹੀਂ ਪੜ੍ਹਦਾ ਸੀ।
ਦੋ ਹਜ਼ਾਰ ਚੌਦਾਂ ਦਾ
ਐਸਐਚਓ ਨੇ ਵਿੱਚ ਤਾਂ ਥਾਣਿਆਂ ਦੇ ਵਿੱਚ ਉਹ ਕੇਸ ਵੀ ਉਹ ਹਾਰੀ ਹੋਈ ਹੈ ਪੇਟਾ।
ਉਹ ਉਹ ਜਿਹੜਾ ਕੇਸ ਵੀ ਹਾਰ ਗਿਆ ਉਹ ਤੇ
ਥਾਣਿਆਂ ਦੇ ਵਿੱਚ ਵਿੱਚ ਪੁਲਿਸ ਪ੍ਰਸ਼ਾਸਨ ਨੇ ਅਨਾਉਂਸਮੈਂਟਾਂ ਵੀ ਕਰਾਈ, ਬਾਜੀ ਨਹੀਂ ਹੋਣ ਦੇਣੀ। ਇਹ ਸਰਕਾਰ 'ਚ ਪਹਿਲੀ ਵਾਰੀ ਹੋਇਆ, ਇਸ ਤੋਂ ਪਹਿਲਾਂ ਕਦੇ ਸਾਡੇ ਨਾਲ ਇਹ ਗੱਲ ਬੀਤੀ ਨਹੀਂ ਸੀ ਜੀ।
ਜੇ ਆਪਣਾ ਸਰਕਾਰ ਪਹਿਲਾਂ ਬੈਨ ਕਰਦੀ ਬਾਜੀ ਨੂੰ, ਫਿਰ ਬੈਨ ਖੋਲ ਦਿੰਦੀ ਹੈ, ਇਹ ਸਰਕਾਰ ਦਾ ਮਜ਼ਾਕ ਤੁਹਾਨੂੰ ਕਿਦਾਂ ਲੱਗਦਾ?
ਇਹ ਸਰਕਾਰ ਦੀ ਬਹੁਤ ਮਾੜੀ ਗੱਲ ਹੈ ਜੀ। ਇਹ ਇਹ ਲੋਕਾਂ ਦਾ ਰੁਜ਼ਗਾਰ ਵੀ ਹੈ, ਲੋਕਾਂ ਦਾ ਸ਼ੌਂਕ ਵੀ ਹੈ। ਪੰਜਾਬ ਦੇ ਵਿੱਚ ਅੱਜ ਸਭ ਤੋਂ ਵੱਡਾ ਮੁੱਦਾ ਨਸ਼ਾ ਹੈ। ਸਾਡੇ ਸ਼ੌਂਕੀ ਭਰਾ ਦੇਖੋ ਅੱਜ ਕਿੰਨੀ ਨੌਜਵਾਨ ਇਹ ਵੱਡੀ ਗਿਣਤੀ 'ਚ ਆਏ ਆ, ਇਹ ਨਸ਼ਿਆਂ ਤੋਂ ਦੂਰ ਨੇ, ਆਪਦੇ ਕੰਮ 'ਚ ਬਿਜ਼ੀ ਨੇ। ਤੇ ਇੱਕ ਭਰਾ ਦੇ ਘਰੇ ਚਾਰ ਚਾਰ ਬੰਦੇ ਸ਼ੌਂਕ ਲਈ ਰੱਖੇ ਹੋਏ ਆ, ਸਾਂਭਣ ਸੰਭਾਲ ਲਈ ਏਸੀ, ਕੂਲਰ ਤੇ ਵੈਂਟੀ ਦੇ ਸਾਰਾ ਪ੍ਰਬੰਧ ਹੈ। ਚੰਗਾ ਸਾਡਾ ਵੈਕਸੀਨੇਸ਼ਨ ਕਰਦੇ ਆ, ਦਵਾਈਆਂ ਦਿੰਦੇ ਆ। ਸਰਕਾਰ ਸਾਡਾ ਉਹ ਪੱਖ ਨਹੀਂ ਦੇਖ ਰਹੀ, ਪੇਟਾ ਕਿ ਜੋ ਬਾਹਰ ਦੀ ਸੰਸਥਾ ਹੈ ਪ੍ਰਾਈਵੇਟ, ਉਹਦੀ ਮੰਨ ਰਹੀ ਹੈ।
ਜੇ ਆਪਾਂ ਦੇਖੀਏ ਵਪਾਰ ਨਾਲ ਵੀ ਜੋੜਿਆ ਜਾਂਦਾ ਤਾਂ ਕਿੰਨੇ ਕਰੋੜਾਂ ਦਾ ਬਿਜ਼ਨਸ ਹੁੰਦਾ ਜੀ ਇਹ?
ਬਿਲਕੁਲ ਜੀ, ਬਿਜ਼ਨਸ ਨਹੀਂ ਜੀ, ਸ਼ੌਂਕ ਨਾਲ ਜੁੜਿਆ। ਜਿਵੇਂ ਹੁਣ ਘਰੇ ਇੱਕ ਬੰਦਾ ਰੱਖਿਆ ਦਸ ਹਜ਼ਾਰ ਤੇ, ਕਿਸੇ ਨੇ ਪੰਦਰਾਂ ਹਜ਼ਾਰ ਤੇ, ਉਹਦਾ ਰੁਜ਼ਗਾਰ ਹੈ ਜੀ, ਉਹਦਾ ਪਰਿਵਾਰ ਇਸ
ਜੇ ਆਪਾਂ ਬਾਜੀ ਦੀ ਗੱਲ ਕਰੀਏ, ਕਬੂਤਰਬਾਜੀ ਕਿੰਨੇ ਕੁ ਲੱਖਾਂ ਤੱਕ ਜਾ ਵੜਦੀ ਹੈ ਜੀ?
ਬਾਜੀ ਪਿੰਡਾਂ ਦੇ ਸਰਪੰਚ, ਪਿੰਡਾਂ ਦੇ ਪੰਚਾਇਤਾਂ ਇਨਾਮ ਦਿੰਦੀਆਂ ਜੀ, ਮੋਟਰਸਾਈਕਲ, ਸਕੂਟਰ, ਟਰੈਕਟਰ। ਹੁਣ ਟਰੈਕਟਰ ਚਾਰ ਲੱਖ ਦਾ, ਪੰਚਾਇਤ ਇਕੱਠੇ, ਪੰਚਾਇਤ ਸ਼ੌਂਕੀ ਬੰਦੇ ਇਕੱਠੇ ਹੋ ਕੇ ਇਨਾਮ ਦਿੰਦੇ ਆ ਜੀ। ਲੱਖਾਂ ਦੀ ਗੇਮ ਆ ਫਿਰ ਇਸ ਹਿਸਾਬ ਨਾਲ ਤਾਂ ਇਹ।
ਤੇ ਵੀਰ ਜੀ, ਇਹ ਜਿਹੜੀਆਂ ਰੋਕ ਕਬੂਤਰਬਾਜੀ ਤੋਂ ਇਲਾਵਾ ਪੰਜਾਬ ਸਰਕਾਰ ਨੇ ਹੋਰ ਕਿਹੜੀਆਂ ਵਿਰਾਸਤ ਖੇਡਾਂ ਤੇ ਲਾਈ?
ਵੈ ਪੰਦਰਾਂ ਸਾਲਾਂ ਤੋਂ ਹੀ।
ਹਾਂਜੀ, ਮੈਂ ਦੱਸਦਾ ਜੀ, ਇਹ ਜਿਹੜੀ ਰੋਕ ਹੈ ਅ, ਬੈਲ ਗੱਡੀਆਂ ਦੀ ਲਾਈ ਸੀ ਪਹਿਲਾਂ ਤੋਂ, ਸਾਨੂੰ ਉਦੋਂ ਹੀ ਇਕੱਠੇ ਹੋਣਾ ਚਾਹੀਦਾ ਸੀ। ਅੱਜ ਹੁਣ ਤੁਸੀਂ ਕਿਲ੍ਹਾ ਰਾਏਪੁਰ ਵੇਖ ਲਓ, ਕਿਲ੍ਹਾ ਰਾਏਪੁਰ ਦੀ ਜਿਹੜੀ ਖੇਡ ਮੇਲਾ, ਉਹਦੇ ਤੇ ਪੀ ਐਚ ਡੀਆਂ ਹੁੰਦੀਆਂ, ਤੁਸੀਂ ਯੂਨੀਵਰਸਿਟੀ ਤੇ ਜਾ ਕੇ ਪੁੱਛੋ, ਤੇ ਉਹ ਬੰਦ ਹੋ ਗਿਆ। ਸਾਡਾ ਸਾਰਿਆਂ ਨਾਲੋਂ ਪੁਰਾਣਾ ਖੇਡ ਮੇਲਾ ਸੀਗਾ। ਜੇ ਤੁਸੀਂ ਖੇਡਾਂ ਦੀ ਗੱਲ ਕਰੀਏ ਜਾਨਵਰਾਂ ਦੀ, ਤੇ ਇਹ ਓਲੰਪਿਕ 'ਚ ਵੀ ਜਿਹੜੀ ਓਲੰਪਿਕ ਹੈ, ਜਿਹੜੀ ਦੁਨੀਆ ਦੀ ਸਾਰਿਆਂ ਨਾਲੋਂ ਵੱਡੀ ਖੇਡ ਹੈ, ਦੇਸ਼ਾਂ ਸਾਰੇ ਦੇਸ਼ ਖੇਡਦੇ ਆ ਉੱਥੇ, ਉਹ ਵੀ ਪਹਿਲਾਂ ਜਾਨਵਰਾਂ ਦੀ ਹੁੰਦੀ ਸੀਗੀ। ਹੌਲੀ ਹੌਲੀ ਉਹਦੇ ਚੋਂ ਜਾਨਵਰ ਨਿਕਲਦੇ ਗਏ ਤੇ ਉਹ ਸਾਡੇ ਪਿੰਡਾਂ ਦੇ ਖੇਡ ਮੇਲਿਆਂ 'ਚ ਆ ਗਈ। ਤੇ ਜਿਹੜੀ ਪੇਟਾ ਦੀ ਆਪਾਂ ਲੈਟਰ ਦੀ ਗੱਲ ਕਰਦੇ ਆ, ਉਹ ਲੈਟਰ ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਇੱਕ ਕੇਸ ਦਾ ਹਵਾਲਾ ਦਿੱਤਾ, ਉਹ ਕੇਸ ਅਪਲਾਈ ਕੀਤੇ ਦਾ ਹਵਾਲਾ ਕੀਤਾ, ਨਾ ਕਿ ਸੁਪਰੀਮ ਕੋਰਟ ਦਾ ਕੋਈ ਫੈਸਲਾ ਸੀਗਾ। ਉਹ ਕੇਸ ਵੀ ਪੇਟਾ ਹਾਰ ਚੁੱਕੀ ਹੈ ਦੋ ਹਜ਼ਾਰ ਤੇਈ 'ਚ। ਜਿਹੜਾ ਸੁਪਰੀਮ ਕੋਰਟ ਦੇ ਡਬਲ ਬੈਂਚ ਨੇ ਸਟੇਟਾਂ ਦੇ ਜਿਹੜੇ ਅਧਿਕਾਰ ਹੈ ਉਹਨਾਂ ਨੂੰ ਰੱਖਦੇ ਹੋਏ ਉਹਨਾਂ ਪੀਟਾ ਉੱਥੇ ਕੇਸ ਹਾਰ ਗਈ ਆ। ਇਹ ਜਿਹੜੀ ਲੈਟਰ ਦੇ ਕਬੂਤਰਾਂ ਦੀਆਂ ਬਾਜ਼ੀਆਂ ਬੰਦ ਕੀਤੀਆਂ ਸੀ, ਉਹ ਬਲਦਾਂ ਦਾ ਕੇਸ ਸੀ। ਪੀਟਾ ਦੇ ਇੱਕ ਇੱਕ ਮੂਰਖ ਬੰਦੇ ਨੇ ਇਹੋ ਜਿਹੀ ਚਿੱਠੀ ਕੱਢੀ ਹੈ ਵੀ ਜਿਹਨੂੰ ਬਲਦ ਦੇ ਕਬੂਤਰ ਦਾ ਨਹੀਂ ਪਤਾ, ਉਹਦੀ ਇੱਕ ਆਈ ਏ ਐਸ ਲੈਵਲ ਦੇ ਅਧਿਕਾਰੀ ਉਹਦੀ ਚਿੱਠੀ ਪੜ੍ਹੀ ਜਾਂਦੇ ਆ, ਜਿਹੜੀ ਫਾਰਵਰਡ ਕਰੀ ਜਾਂਦੇ ਆ।
ਫਾਰਵਰਡ ਕਰੀ ਜਾਂਦੇ
ਜਿਹੜਾ ਬਲਦ ਹੈ ਤੇ ਕਬੂਤਰ ਦਾ ਨਹੀਂ ਜਿਹਨੂੰ ਮੈਂਸ਼ਨ ਦਾ ਪਤਾ, ਉਹ ਬਲਦ ਦਾ ਕੇਸ ਹੈ ਜਿਹੜਾ ਸੁਪਰੀਮ ਕੋਰਟ ਸੀ, ਉਹ ਵੀ ਪੀਟਾ ਹਾਰ ਗਈ ਹੈ।
ਵਰਲਡ
ਆਏਂ ਪਹਿਲਾਂ ਕੁੱਤਿਆਂ ਦੇ ਵੀ ਉਹ ਫਰਜ਼ੀ ਚਿੱਠੀ ਬਣਾ ਕੇ ਭੇਜਦੇ ਸੀਗੇ ਤੇ ਉਹਦੇ 'ਚ ਵੀ ਉਹ ਦੋ ਹਜ਼ਾਰ ਵੀਹ 'ਚ ਵੀ ਹਾਰੇ ਵੇ ਆ, ਹਾਈ ਕੋਰਟ 'ਚ ਹਾਰੇ ਆ, ਪੇਟਾ ਹਾਈ ਕੋਰਟ 'ਚ ਨਹੀਂ ਆਈ। ਦੋ ਹਜ਼ਾਰ ਵੀਹ 'ਚ ਹਾਈ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੋਇਆ ਵਿਆ, ਜਿਹਦੇ 'ਚ ਸਾਡੇ ਕੁੱਤੇ ਬਹਾਲ ਹੋਏ ਆ, ਕੁੱਤਿਆਂ ਦੇ ਜਿਹੜਾ ਖੇਡਾਂ ਹੋ ਸਕਦੀਆਂ। ਉਹ ਫਿਰ ਚਿੱਠੀਆਂ ਦੋ ਹਜ਼ਾਰ ਚੌਵੀ 'ਚ ਉਹਨਾਂ ਨੇ ਭੇਜੀਆਂ, ਉਹਨਾਂ ਦਾ ਵੀ ਅਸੀਂ ਹਾਈ ਕੋਰਟ 'ਚ ਜਾ ਕੇ ਕੇਸ ਫਾਈਲ ਕੀਤਾ ਵਿਆ ਤੇ ਉਮੀਦ ਹੈ ਉਹ ਫਿਰ ਜਿੱਤਾਂਗੇ, ਕਿਉਂਕਿ ਦੋ ਹਜ਼ਾਰ ਵੀਹ 'ਚ ਅਸੀਂ ਜਿੱਤਿਆ, ਉਦੋਂ ਪੀਟਾ ਹਾਈ ਕੋਰਟ ਆਈ ਵੀ ਨਹੀਂ।
ਵਰਲਡ ਦੀਆਂ ਸਾਰੀਆਂ ਕੰਟਰੀਆਂ ਵਿੱਚ ਗ੍ਰੇਹਾਉਂਡ ਰੇਸਾਂ ਹੁੰਦੀਆਂ ਨੇਗੀਆਂ। ਮੈਂ ਆਸਟ੍ਰੇਲੀਆ ਪੀ ਆਰ ਆ, ਉੱਥੋਂ ਦਾ ਵਸਨੀਕ ਹਾਂ, ਸਿਰਫ ਸ਼ੌਂਕ ਲਈ ਇੰਡੀਆ ਆਇਆ ਮੈਂ। ਹਰ ਸਾਡੇ ਮੇਰੇ ਵਰਗੇ ਬਹੁਤ ਐਨ ਆਰ I ਕਬੂਤਰਾਂ ਲਈ ਵੀ ਆਉਂਦੇ ਆ, ਬਲਦਾਂ ਲਈ ਵੀ ਤੇ ਕੁੱਤਿਆਂ ਲਈ ਵੀ ਆਉਂਦੇ ਆ। ਵਰਲਡ ਦੀ ਆਈਡੈਕਸ ਜਿਹੜੀ ਲੈਬ ਆ ਵਰਲਡ ਲੈਵਲ ਦੀ, ਉਹ ਕਹਿੰਦੀ ਆ ਵੀ ਕੁੱਤਾ ਜਿਹੜਾ ਗ੍ਰੇਹਾਉਂਡ ਬਣੇ ਹੀ ਭੱਜਣ ਲਈ ਆ, ਵੀ ਇਹਨੂੰ ਕੋਈ ਰੋਕ ਨਹੀਂ। ਤੇ ਇੱਥੇ ਸਾਡੇ ਜਿਹੜੇ ਪੁਲਿਸ ਪ੍ਰਸ਼ਾਸਨ ਆ, ਉਹ ਉਹ ਸਾਨੂੰ ਰੋਕ ਦਿੰਦੇ ਆ। ਜਿਹੜੀ ਪੋਲੋ ਖੇਡ ਹੁੰਦੀ ਹੈ, ਆਪਣਾ ਪੀ ਏ ਪੀ ਜਲੰਧਰ ਵੀ ਹੁੰਦੀ ਹੈ, ਉਹਦੇ 'ਚ ਜਿਹੜਾ ਉੱਪਰ ਜੌਕੀ ਬਹਿੰਦਾ ਉਹਦਾ weight ਉਣੰਜਾ ਕਿਲੋ ਤੋਂ ਬਾਹਠ ਕਿਲੋ ਆਧਾਰਿਤ ਇੱਕ ਇੱਕ ਮੰਨ ਲਓ ਜੇ ਗ੍ਰਾਮ ਵੀ ਵੱਧਦਾ ਤਾਂ ਰੂਲ ਹੈ ਕਿ ਸਪੀਡ ਤਿੰਨ ਕਿਲੋਮੀਟਰ ਘਟਦੀ ਹੈ ਤਿੰਨ। ਤੇ ਜਿਹੜੇ ਆਪਣੇ ਪੁਲਿਸ ਵਾਲੇ ਭਰਾ ਉਹ ਕਮਾਂਡਰ ਕਮਾਂਡਰ ਦੇ ਬੈਠੇ, ਉਦੋਂ ਨਹੀਂ ਰੋਕ ਪੇਟਾ, ਉਦੋਂ ਨਹੀਂ ਪੇਟਾ ਰੋਕਦੀ। ਹੁਣ ਮਾਰਕੋ ਦੇਸ਼ ਦੇ ਵਿੱਚ ਵਰਲਡ ਕੱਪ ਹੋਣਾ, ਉਹਦੇ ਤਿੰਨ ਲੱਖ ਕੁੱਤਾ ਮਾਰਨਾ, ਉਦੋਂ ਪੇਟਾ ਕਿੱਥੇ ਆ? ਅਸੀਂ ਪੰਜਾਬੀ ਗਊਆਂ ਦੀ ਸੇਵਾ ਕਰਨ ਵਾਲੇ ਬੰਦੇ ਆ, ਕੁੱਤਿਆਂ ਦੀ ਸੇਵਾ ਕਰਨ ਵਾਲੇ ਬੰਦੇ ਆ। ਸਾਨੂੰ ਹੀ ਪੰਜਾਬ ਨੂੰ ਕਿਉਂ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ? ਕੀ ਸਾਨੂੰ ਨਸ਼ਿਆਂ ਵੱਲ ਧੱਕਣਾ, ਸਾਡੀ ਜਵਾਨੀ ਨੂੰ ਨਸ਼ਿਆਂ ਵੱਲ ਧੱਕਣਾ ਪ੍ਰਸ਼ਾਸਨ ਨੇ?
ਇਹ ਵਿਰਾਸਤੀ ਖੇਡਾਂ ਦੇ ਨਾਲ ਨਾਲ ਸ਼ੌਂਕ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਹੈ।
ਬਿਲਕੁਲ ਜੀ ਬਿਲਕੁਲ, ਸਾਡੇ ਪੰਜਾਬੀਆਂ ਨੂੰ ਦਰਅਸਲ ਧੱਕਾ ਇਹ ਬਾਹਰਲੀਆਂ ਜਿਹੜੀਆਂ ਪੇਟਾ ਵਰਗੀਆਂ ਬੰਬੇ ਦਿੱਲੀ ਸੰਸਥਾ ਸਾਡੇ ਪੰਜਾਬੀਆਂ ਨਾਲ ਧੱਕਾ ਕਰ ਰਹੀ, ਦਰਅਸਲ ਧੱਕਾ ਸਾਡੇ ਨਾਲ ਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।